ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਬਾਈ ਜੀ, ਕਿਵੇਂ ਚੱਲਦਾ ਕੰਮ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ। ਵਧੀਆ ਵਧੀਆ, ਸੋਹਣਾ ਚੱਲੀ ਜਾਂਦਾ।
ਅੱਜ ਚਲੋ ਛਾਂਟ ਕੇ ਪੀਸ ਕੱਢ ਕੇ ਲਿਆਂਦੇ ਆ।
ਨਾ ਨਾ, ਪੀਸ ਦਾ ਕੋਕਾ ਹੀ ਆ ਮੇਰਾ ਚਮਕਦਾ ਤੇ।
ਇਹ ਸੂਆ?
ਸੂਆ ਵੀਰ ਜੀ ਪਹਿਲਾ।
ਅੱਛਾ, ਪਹਿਲਾ ਸੂਆ ਹੀ ਹੋਇਆ ਜੀ।
ਉਹ ਦੋ ਦੰਦ ਦੋਨੇ ਚੁੱਕਦੇ ਹੋਣਗੇ, ਦੋ ਦੰਦ ਦੰਦ।
ਠੀਕ ਆ। ਇਹ ਗੱਭਣ ਸੂਈ ਆ?
ਇਹ ਗੱਭਣ ਆ ਜੇ ਵੀਰ ਜੀ।
ਅੱਛਾ, ਗੱਭਣੀ ਆ।
ਇਹ 10 ਦਿਨ ਕੱਟੀ ਖੜਦੀ ਆ ਸੂਣ ਚ।
ਹੋਰ ਕੀ ਫਿਰ ਆਪਾਂ?
ਹਾਂਜੀ ਵੀਰ ਜੀ।
ਲੋ ਜੀ ਦੇਖੋ, ਦੋਂਦੀ ਚੌਗੀ ਹੋ ਸਕਦੀ ਆ ਤੇ ਵੇਖੋ ਲੇਵਾ।
ਆਹ ਵੇਖੋ ਵੀਰ ਜੀ ਲੈ।
ਵਾਹ, ਬਹੁਤ ਸੋਹਣੀ ਝੋਟੀ ਹੈ ਨਾ।
ਪੂਰੀ ਕਮਾਲਾਂ ਦੀ ਸਾਫ।
ਬਾਕੀ ਸਿੰਗ ਬੜਾ ਸੋਹਣਾ, ਇਹ ਪਤਾ ਨਹੀਂ ਕਿਤੇ ਕਿਹੜੇ ਮਾਲੀ ਦੀ ਆ।
ਬਾਕੀ ਸਿੰਘ ਵੀ ਇਹ ਵੀਰ ਜੀ ਜਿੰਨਾ ਕੋ ਕੱਟੀ ਲਈ ਨਾ, ਉਹਨਾਂ ਕੋ 8 8 ਦਾ ਕੱਟੀਆਂ ਵਾ, ਸੇਮ ਸਿੰਘ ਐਵੇਂ ਦੇ ਆ।
ਹਾਂਜੀ। ਅੱਛਾ, ਇਹੋ ਜਿਹੇ ਸਿੰਗ ਹੈ। ਠੀਕ ਆ।
ਜਿਹੜੇ ਮੇਲੇ ਲੱਗਦੇ ਨਾ, ਸੀਮਨ ਟੀਕਿਆਂ ਦਾ ਕਰਦੇ ਆ।
ਅੱਛਾ,
ਹਾਂ, ਉਹਨਾਂ ਦੇ
ਠੀਕ ਆ, ਠੀਕ ਆ। ਸੋਹਣੀ ਸੋਹਣੀ ਝੋਟੀ। ਆ ਜਾਓ, ਆ ਜਾਓ।
ਚੰਗੇ ਰਿਕਾਰਡ ਦੀ ਕੱਟੀ ਆ।
ਵਾਹ ਜੀ ਵਾਹ, ਬਹੁਤ ਸੋਹਣੀ ਝੋਟੀ ਹੈ ਨਾ। ਲਓ ਚੈੱਕ ਕਰੋ ਜੀ ਕਰਾਂ ਦੀ, ਦੋਂਦੀ ਚੌਗੀ ਹੋ ਸਕਦੀ ਆ ਪਰ ਝੋਟੀ ਦਾ ਕੋਈ ਲੇਖਾ ਨਹੀਂ, ਬਾਹਲੀ ਹੱਥ ਦੀ ਝੋਟੀ ਆ। ਆ ਜਾਓ, ਲਿਆਓ ਕਰਾਂ ਦੀ, ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ।
ਬਾਕੀ ਠੰਡੀ ਨਾ ਨਾ ਕੋਈ ਵੀਰ ਜੀ, ਫੁੱਲ ਗਰੰਟੀ ਹੋਊਗੀ ਝੋਟੀ ਦੀ।
ਬਸ ਠੀਕ ਆ।
ਕੋਈ ਵੀਰ ਇੱਥੇ ਆਵੇ, ਜੇ ਕੋਈ ਆ ਕੇ ਜਵਾਨੀ ਦਾ ਵੀ ਨੁਕਸ ਕੱਢ ਤੇ ਉਹਦਾ ਦੂਣਾ ਬਿਆਨਦਾਰ ਹੋਵਾਂਗੇ ਆਪਾਂ ਕਰਾਰਦਾਰ।
ਬਸ ਬੋਲੋ ਫਿਰ ਕੀ ਮੇਰਾ ਜੈ ਜੀ।
ਹਾਂਜੀ।
ਇੱਕੋ ਹੀ ਗੱਲ ਆ, ਆਪਾਂ ਨਹੀਂ ਘਟਾਣੇ।
ਬਾਕੀ ਵੀਰ ਜੀ ਕੱਟੀ ਵੇਖੋ, ਇਹੋ ਜਿਹੀਆਂ ਕੱਟੀਆਂ ਲੋਕ ਹੁਣ ਡੇਢ ਡੇਢ ਦੀਆਂ ਵੇਚਣ ਦੇ, ਇੱਕ 40 40 ਦੀਆਂ।
ਹਾਂ,
ਇਹ ਕੱਟੀ ਦੇ ਦਾਂਗੇ ਹੁਣ ਇੱਕ ਪੰਜ ਦੀ ਦੇ ਦਾਂਗੇ ਜਾਇਜ਼।
ਕਿੰਨਾ ਮਾਨਤਨ?
ਪੰਜ ਹੀ ਛੱਡੋ, ਪੂਰੇ ਲੱਖ ਦੀ ਕੱਟੀ ਦੇਵਾਂਗੇ, ਨਹੀਂ ਕੋਈ ਮਿਲਦਾ।
ਲੱਖ ਦੇ ਦੋ ਦੋ।
ਹਾਂਜੀ, ਪਰ ਵੀਰ ਜੀ ਜਾਇਜ਼ ਜੋ, ਬਿਲਕੁਲ ਵੇਖੋ ਕੱਟੀ ਹੈ ਜਿਹਨਾਂ ਕੋ ਕੱਟੀ।
ਨਹੀਂ ਠੀਕ ਆ, ਸੋਹਣੀ ਝੋਟੀ ਹੈ ਜੀ। ਆ ਜਾਓ, ਗਾਵਾਂ ਤੋਕੜਾਂ ਇਹ।
ਇਹ ਨਹੀਂ ਆ ਸੂਈ ਹੈ, ਇਹਦਾ ਬੱਚਾ ਨਹੀਂ ਵੀਰ ਜੀ,
ਹਾਂਜੀ, ਆ ਫੋਨ ਮਾਰ, ਰਿੰਗ ਮਾਰ। ਹਾਂਜੀ ਹਾਂਜੀ। ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਦਾ ਬੱਚਾ ਬੱਚਾ ਮਰ ਗਿਆ ਇਹਦਾ।
ਕਿੰਨਾ ਟਾਈਮ ਹੋ ਗਿਆ?
ਟਾਈਮ ਤੇ ਥੋੜਾ ਦੱਸ ਦੇ ਵੀਰ ਜੀ ਨੂੰ ਇਹ। ਬਾਕੀ ਕੋਈ ਇਹ ਆ ਕਿ ਘਰ ਵਾਲੇ ਤੇ ਕਹੀ ਜਾਂਦੇ ਆ ਵੀ ਇਹ
ਦੁੱਧ ਕਿੰਨਾ?
ਦੁੱਧ 12 ਕਿਲੋ।
ਤੋਰੋ ਵੀਰ ਜੀ ਨੂੰ ਵੀ। ਆਪਾਂ ਨੂੰ ਵੀ ਪਤਾ ਕਿੰਨਾ ਟਾਈਮ ਹੋ ਗਿਆ ਨਾ ਕਿ ਨਹੀਂ?
ਹਾਂਜੀ, ਪਤਾ ਨਹੀਂ ਵੀਰ ਜੀ, ਘਰ ਵਾਲੇ ਦੀ ਇਹ 20-25 ਦਿਨ ਹੋਏ ਮੈਲਾ ਮਾਰ ਐਵੇਂ ਕਹਿ ਦਈਏ ਹਨਾ।
ਆਪਾਂ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਨਹੀਂ ਵੀ ਵੱਧ ਵੀ ਲੈ ਜਾ ਸਕਦੇ, ਆਪਾਂ ਨੂੰ ਪਤਾ ਹੀ ਕੋਈ ਨਹੀਂ ਕਿ ਨਹੀਂ, ਬੱਚਾ ਹੀ ਹੈ ਨਹੀਂ।
ਬੜੀ ਚੰਗੀ ਆ, ਠੰਡੀ ਸੀ, 12 ਕਿਲੋ ਦੁੱਧ।
ਦੁੱਧ 12 ਕਿਲੋ ਪੱਕਾ ਹੀ। ਲੋ ਜੀ, 12 ਕਿਲੋ ਦੁੱਧ ਪੱਕਾ ਹੀ ਆ। ਤੇ ਵੇਖੋ ਕਰਾ ਦੇ।
ਹਾਂਜੀ, ਆਹ ਵੇਖੋ ਲੇਵਾ, ਬਹੁਤ ਹੀ ਚੰਗੀ, ਦੁੱਧ ਨੂੰ ਬੜੀ ਵੱਛੀ।
ਨਹੀਂ ਠੀਕ ਆ, ਠੀਕ।
ਮੈਂ ਕਿਹਾ ਉਹ ਕਹਿੰਦੇ ਆ ਜੇ 20 ਦਿਨ ਹੋਏ ਨੇ ਮੈਲਾ ਮਾਰਨਾ, ਐਵੇਂ ਕਹਿ ਦਈਏ ਸਾਡੇ ਵੀਰ ਕੋਈ 2 ਮਹੀਨੇ ਤੱਕ ਕੇ ਲੱਲੇ ਹਨਾ ਸੂਈ ਨੂੰ।
ਆ ਜਾਓ ਬਾਈ ਜੀ। ਹਾਂ, ਗਾਂ ਚੰਗੀ ਨਾੜਾ ਨੂੜਾ।
ਬਾਕੀ ਇਹ ਵੀ ਮੈਂ ਨਾ ਵੀ ਦੁੱਧ ਵਾਲੇ ਪੂਰੇ ਪਟਾਕੇ ਨਾੜ ਵੇਖੋ ਗਾਂ ਦੁੱਧ।
ਚਲੋ ਚਲੋ, ਲੈ ਚਲੋ।
ਬਾਕੀ ਸੂਈ ਥੋੜੇ ਟਾਈਮ ਦੀ ਵੀਰ ਜੀ, ਗਾਂ ਦਾ ਥਣ ਭਾਂਡਾ ਦੱਸਦਾ।
ਇਹਦੀ ਫਿਰ ਕੀਮਤ
ਇਹਦੀ ਕੀਮਤ ਵੀਰ ਜੀ ਵੱਛੀ ਦੀ ਜੇ ਤਾਂ ਬੱਚਾ ਹੁੰਦਾ ਤੇ 45 46 ਦੀ ਹੈਗੀ ਸੀ, ਹੁਣ 35,000 ਦੀ ਦੇ ਦਾਂਗੇ, 2000 ਛੱਡ ਦਾਂਗੇ।
ਹੁਣ? ਪੂਰਾ ਹੀ, ਇੱਕੋ ਹੀ ਪੂਰਾ 30 ਦੀ, 30 ਦੀ ਜਾਣ ਦੋ, 30 ਦੀ ਜਾਣ, ਸੋ ਛੋੜ ਹੀ ਕਰ ਦੇ।
ਉਹ ਹੈ ਉਹ ਯਾਰ ਏਦਾਂ ਨਾ ਕਰਿਆ ਕਰੋ। ਹੈ ਪੂਰੇ 30 ਦੀ ਵਿੱਚੋਂ ਛੋੜ ਹੀ ਹੋਣੀ 100 ਰੁਪਏ। ਹਾਂ, ਬੜੀ ਚੰਗੀ ਵੱਛੀ ਵੀ ਦੀ, ਦੁੱਧ ਕਰਕੇ ਲਈ ਹਾਂਜੀ।
ਠੀਕ, ਬਸ ਠੀਕ। ਆਹਾ, ਗੱਬਣਾ
ਇਹ ਵੀ ਜੀ ਪਹਿਲਾ ਸੂਆ ਵੱਛੀ, ਗੱਭਣਿਆ, ਇਹ ਦਿਨ ਦਾ ਖੜਦੀ ਵੱਛੀ, ਬਹੁਤ ਹੀ ਚੰਗੀ ਵੱਛੀ, ਸ਼ਕਲ ਵੇਖੋ ਜਰਸੀ ਹੁੰਦੀ ਪਿਓਰ, ਪਹਿਲਾ ਸੂਆ।
ਅੱਜ ਦਸ ਲੈ ਜਾਓ ਨਾ। ਲਿਆਓ ਜੀ, ਦਿਖਾਓ ਮੂੰਹ ਮਾ, ਦਿਖਾਓ ਕਰਾ ਮੂੰਹ ਮਾ ਚੰਗੀ ਤਰ੍ਹਾਂ। ਇਹ ਆ ਵੇਖੋ,
ਸ਼ਕਲ ਲਿਆ ਵਿਖਾ ਜੀ ਗੱਡੀ ਚਲੋ ਹੌਲੀ ਹੌਲੀ ਸ਼ਕਲ।
ਬਸ ਠੀਕ ਆ, ਚੱਲਣ ਦੋ।
ਉਧਰ
ਲੈ ਲੈ ਚਲੋ, ਲੈ ਚਲੋ। ਆ ਵੇ।
ਚੰਗੀ ਬੱਚੀ।
ਠੀਕ ਆ, ਸੋਹਣੀ ਵੈੜ ਆ। ਦੇਖੋ, ਪਹਿਲਾ ਸੂਏ ਨਾਲ।
ਪਹਿਲਾ ਸੂਆ ਜੀ, ਬਹੁਤ ਹੀ ਚੰਗੀ।
ਆ ਜਾਓ।
ਇਹ ਵੀਰ ਜੀ ਵੱਛੀ ਇਹ ਕਿੰਨਾ 10 ਦਿਨਾਂ ਬਾਅਦ ਪੂਰੇ ਥੱਬੇ ਲਾ ਲੂਗੀ ਵੱਛੀ ਇਹ, 10 12 ਦਿਨ ਕਰਦੀ ਆ।
ਲਓ, ਬਣੂਗੀ ਬਾਈ ਜੀ, ਪੂਰਾ ਬਣੂ ਹਨਾ।
ਹਾਂਜੀ, ਇਹ ਲਾਏ ਪੈ ਗਈ ਵੱਛੀ ਇਹ ਵੀ 10 ਦਿਨ ਆਉਂਦੇ ਆ। 11 ਮਾਰਚ ਨੂੰ ਦਿਨ ਪੂਰੇ ਹੁੰਦੇ ਵੀਰ ਜੀ ਇਹਦੇ ਵੱਛੀ ਦੇ।
ਠੀਕ ਆ, ਹਾਂਜੀ।
ਹਾਂਜੀ, ਬਾਕੀ ਵੀਰ ਜੀ ਵੱਛੀ ਚਲੋ ਮੁੱਲ ਵੱਛੀ ਤੇ ਕਦੋਂ ਥੱਲੇ ਟੱਪ ਲਾਵੇ ਉਦੋਂ ਤੇ ਵੱਛੀ ਇਹ ਵੀ ਹੈਗੀ 40 ਦੀ, 35 ਦੀ।
ਹਾਂ ਹਾਂਜੀ,
ਇਹਦੇ ਵਿੱਚੋਂ ਜਾਇਜ਼ ਬਿਲਕੁਲ 28,000 ਦੀ ਵੱਛੀ ਦੇ ਦਾਂਗੇ ਹੁਣ।
ਹੋਰ ਕਰ ਦੂੰ ਮੈਂ ਆਪਣੇ ਆਪ ਹੀ।
ਯਾਰ ਇਹ ਦੇ ਦਾਂਗੇ, ਹਾਂ ਨਾ ਜਿਹੜੀ ਨਾ 200 ਰੁਪਇਆ ਛੋਟ ਹੋਣੀ ਆ, 25,500 ਦੀ ਵੱਛੀ ਦੇ ਦਾਂਗੇ।
ਬਸ ਠੀਕ ਆ, 25,500 ਦੀ।
ਬਿਲਕੁਲ ਜਾਇਜ਼ ਆ ਵੀਰ ਜੀ, ਕਿਹੜਾ ਵੀਰ ਲੈ ਜਾਊ 10 ਦਿਨ ਸਾਂਭੂਗਾ, ਮੁੱਲ ਪਾਊ ਵੱਛੀ ਪੂਰਾ ਹਨਾ, ਬਿਲਕੁਲ ਜਾਇਜ਼ ਆ, 25,500 ਦੀ ਦੇ ਦਾਂਗੇ।
ਚਲੋ ਨਜ਼ਾਰੇ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਵੀ ਗੱਭਣ ਆ?
ਇਹ ਵੀਰ ਜੀ ਤੋਕੜ ਗੱਭਣ ਆ, ਇਹਨੂੰ 7 ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ।
ਅੱਛਾ, ਤੋਕੜ ਗੱਭਣ ਆ। ਠੀਕ ਆ।
ਹਾਂਜੀ, ਥਣ ਥੁਣ ਵੇਖੋ, ਦੁੱਧ ਵੀ ਜੀ 8 ਲੀਟਰ ਜੋ ਇਹਦੇ ਥੱਲੇ।
ਦੁੱਧ 8 ਕਿਲੋ ਦੁੱਧ ਆ।
ਹਾਂਜੀ, ਥੋੜੀ ਸੇਵਾ ਤੋਂ ਰਹਿ ਗਈ ਵੱਛੀ ਵੈੜ ਜ਼ਿਆਦਾ ਨਹੀਂ ਤੇ ਕਦੋਂ ਤਿਆਰ ਹੋਊਗੀ ਵੱਛੀ 60 65,000 ਦੀ, ਹੁਣ ਤੇ ਬਾਜ਼ਾਰ 30 25,000 ਦੀ ਆ।
ਆ ਆ ਜਾਓ, ਲਿਆਓ ਬਾਈ ਜੀ, ਲਿਆਓ, ਲਿਆਓ, ਮੂੰਹ ਮਾ ਦਿਖਾਓ।
60 65 ਦੇ ਵੱਟੇ 'ਚ ਵੱਛੀ ਹੈਗੀ ਆ।
ਇੱਕ ਮਿੰਟ ਰੁਕੋ, ਖੜਾ ਹੋ, ਖੜਾ ਹੋ ਇੱਥੇ
ਵੀਰ ਜੀ ਇਹਨੂੰ ਹੱਲਣ ਵਾਲੀ ਆ, ਘੰਟਾ ਜਿਹੜਾ ਵੱਛੀ ਚੰਗੀ ਆ,
ਖੜਾ ਹੋ।
ਬਹੁਤ ਚੰਗੀ ਵੱਛੀ।
ਹਾਂ ਠੀਕ, ਤੋਰੋ, ਲੈ ਚਲੋ।
ਥਣ ਥੁਣ ਬਹੁਤ ਚੰਗਾ ਲੱਗਾ, ਚਵਾ ਵਧੀਆ।
ਥਾਂ ਤੁਹਾਨੂੰ ਬੜਾ ਵਧੀਆ ਲੱਗਾ ਤੁਹਾਨੂੰ।
ਹਾਂਜੀ, ਦੁੱਧ ਇਹ 10 ਕਿਲੋ ਹੀ ਕਰ ਜੂ, ਆਮ ਵੰਡ ਵੰਡ ਕੋਈ ਕਰਾਉਣਾ 10 ਕਿਲੋ ਦੁੱਧ ਇਹ ਲਾਸਟ।
ਬੋਲੋ ਪਰ ਲਾਸਟ ਵੀ ਸੀ ਆ, ਜਾਣ ਦੋ ਪਰ।
ਬਾਕੀ ਵੀਰ ਜੀ ਇਹਨੂੰ 7 ਤਰੀਕ ਨੂੰ ਲੱਗਣਾ ਪੰਜਵਾਂ ਮਹੀਨਾ, ਤੇ ਇਹ ਵੇੜ ਇਹਦਾ ਭਾਵੇਂ 35 ਕਰੀਏ ਯਾਰ 30 ਕਰੀਏ, ਇਹ 2500 ਰੁਪਈਆ 500 ਛੱਡ ਦੂੰ, ਬਿਲਕੁਲ ਜਾਇਜ਼ ਜੀ।
ਠੀਕ ਆ,
ਬਾਕੀ ਕਿਹੜਾ ਵੀਰ ਸਾਂਭ ਲੂ ਨਾ, ਨਜ਼ਾਰੇ ਲਊਗਾ, ਨਾਲੇ ਦੁੱਧ ਚੋਊਗਾ, ਨਾਲੇ ਐਂਡ ਤੇ ਢੁੱਕੀ 60,000 ਦੀ ਵੇਚ।
ਚਲੋ ਜਾਨ ਆਪ ਹੀ ਛੱਡ ਦੇ ਜਿੰਨਾ ਮਰਜੀ।
ਨਹੀਂ ਤੁਸੀਂ ਦੱਸ ਦਿਓ ਫਿਰ ਵੀ ਬਾਈ ਦੀ ਜਾਣ ਦੋ, ਪਰ ਉਹ ਤੋਂ ਛੋਟ ਹੋਣੀ 200 ਰੁਪਈਆ।
ਤਿੰਨ ਛੱਡ ਦੋ ਬਾਈ ਜੀ। ਨਹੀਂ ਠੀਕ, ਛੋੜ ਹੀ ਕਰ ਦੋ ਬਸ।
ਬਾਕੀ ਥੋੜਾ ਥੋੜਾ 2-2000 ਰੁਪਈਆ
ਬਸ ਆਲਾ ਝੋਟੀ ਬਾਲੇ ਹੱਥ ਹੀ ਕੱਢ ਕੇ ਲੈ ਕੇ ਆਂਦੀ ਆ।
ਬਹੁਤ ਸਿਰਾ ਵੀਰ ਜੀ ਕੱਟੀ।
ਸੋਹਣ ਸਿੰਘ ਹੀ ਬੜਾ ਸੋਹਣਾ ਦੰਦਾ ਵਿੱਚ ਹਨਾ, ਦੋਂਦੀ।
ਇਹ ਦੰਦਾਂ ਜਿਹਾ ਜੀ ਦੋਂਦੀ ਆ, ਚੌਕੀ ਹੁੰਦੀ ਆ ਕੱਟੀ।
ਚਲੋ ਹੋਰ ਬਾਈ ਜੀ ਫਿਰ।
ਸਿਰਾ ਕੱਟੀ ਆ।
ਹਾਂਜੀ,
ਆਪਣੀ ਆ ਕੇ ਤਸੱਲੀ ਕਰੇ ਹਨਾ ਜੀ, ਗੱਬਣ ਡੰਗਰ ਆ ਕੇ ਪਾਸ ਕਰ ਲੈ, ਜੇ ਕੋਈ ਆਨਲਾਈਨ ਮੰਗਾਉਂਦਾ ਸਾਡੀ ਫੁੱਲ ਗਾਰੰਟੀ ਹੋਊਗੀ।
ਬਿਲਕੁਲ ਬਾਈ ਜੀ, ਹਾਂਜੀ ਹਾਂਜੀ, ਬਸ
ਬਾਕੀ ਇਹ ਆ ਵੀ ਪੈਸੇ ਪਵਾ ਕੇ ਫੇਰ ਵੀ ਜੀ ਭੇਜੀਦਾ, ਜੇ ਕੋਈ ਵੀਰ ਸਾਈ ਪਾ ਦੂਗਾ ਤੀਜੇ ਚੌਥੇ ਦਿਨ ਭਾਵੇਂ ਇੱਥੇ ਆ ਜਾਏ।
ਨੰਬਰ ਜੀ।
ਨੰਬਰ ਵੀਰ ਜੀ 7973767318।
ਸਤਿ ਸ਼੍ਰੀ ਅਕਾਲ।